ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਪਚਵੰਜਾ, ਆਓ ਸੁਣਦੇ ਹਾਂ। ਅਨਿਕ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਭਾਵ ਅਨੇਕ ਉਪਾਵ ਸਾਲੋ ਸਾਲ ਇਲਾਜ ਕਰਨ ਨਾਲ ਵੀ ਕਈ ਰੋਗ ਨਹੀਂ ਮਿਟਦੇ, ਮਾਨਸਿਕ ਹੋਣ ਜਾਂ ਸਰੀਰਕ। ਪਰ ਜੇਕਰ ਈਸ਼ਵਰ ਨੂੰ ਜਾਂ ਈਸ਼ਵਰ ਦੇ ਨਾਮ ਨੂੰ ਦਵਾਈ ਬਣਾ ਲਿਆ ਜਾਵੇ ਤਾਂ ਅਜਿਹੇ ਰੋਗ ਵੀ ਮਿਟ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਸਰੀਰ ਤੰਦਰੁਸਤ ਹੋ ਜਾਂਦਾ ਹੈ। ਭਿਆਨਕ ਰੋਗਾਂ ਤੋਂ ਇਲਾਵਾ ਛੋਟੇ ਰੋਗ ਤਾਂ ਈਸ਼ਵਰ ਦੇ ਗੁਣਾਂ ਨਾਲ, ਈਸ਼ਵਰ ਦੇ ਨਾਮ ਨਾਲ ਛੇਤੀ ਠੀਕ ਹੋ ਜਾਂਦੇ ਹਨ। ਗੁਰਬਾਣੀ ਦੀਆਂ ਹੋਰ ਵੀ ਬਹੁਤ ਤੁਕਾਂ ਇਸ ਗੱਲ ਦਾ ਪ੍ਰਗਟਾਵਾ ਕਰਦੀਆਂ ਹਨ। ਆਓ ਖੁੱਲ੍ਹ ਕੇ ਵਿਸਥਾਰ ਪੂਰਵਕ ਵਿਚਾਰ ਕਰਦੇ ਹਾਂ। ਗੁਰਬਾਣੀ ਦੀ ਇਹ ਤੁਕ ਇਹ ਗੱਲ ਠੋਕ ਕੇ ਕਹਿ ਰਹੀ ਹੈ ਕਿ ਸਰੀਰਕ, ਮਾਨਸਿਕ ਭਿਆਨਕ ਰੋਗਾਂ ਨੂੰ ਈਸ਼ਵਰ ਦਾ ਨਾਮ ਠੀਕ ਕਰ ਦਿੰਦਾ ਹੈ। ਜੀ ਹਾਂ, ਸ਼ੱਕ ਕਰਨ ਵਾਲੀ ਕੋਈ ਗੱਲ ਨਹੀਂ ਹੈ, ਕਿਉਂਕਿ ਈਸ਼ਵਰ ਹੀ ਸਭ ਤੋਂ ਮਹਾਨ ਸ਼ਕਤੀ ਹੈ, ਜਿਸ ਨੇ ਸ੍ਰਿਸ਼ਟੀ ਨੂੰ ਰਚਿਆ ਤੇ ਮਨੁੱਖਾਂ ਨੂੰ ਵੀ, ਤੇ ਮਨੁੱਖਾਂ ਦੇ ਵਿੱਚ ਵੀ ਈਸ਼ਵਰ ਨੇ ਆਪਣਾ ਸੱਚ ਦਾ ਵਜੂਦ, ਸੱਚ ਦੀ ਸ਼ਕਤੀ ਪਾ ਦਿੱਤੀ ਸੀ ਤੇ ਮਨੁੱਖ ਦੇ ਉਸ ਸ਼ਕਤੀ ਨਾਲ ਸਾਰੇ ਅੰਗ ਕੰਮ ਕਰਨ ਲੱਗ ਪਏ ਸਨ। ਸਾਡੇ ਮਨੁੱਖਾਂ ਦਾ ਆਧਾਰ ਈਸ਼ਵਰ ਹੀ ਹੈ। ਅੱਗੇ ਇੱਕ ਤੁਕ ਵਿੱਚ ਗੁਰੂ ਜੀ ਕਹਿੰਦੇ ਹਨ, ਪਰਮੇਸਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਭਾਵ ਸਾਡੇ ਸਰੀਰਾਂ ਨੂੰ ਰੋਗ ਇਸ ਕਰਕੇ ਲੱਗਦੇ ਹਨ ਕਿਉਂਕਿ ਅਸੀਂ ਕਰਮ ਕਰਨ ਲੱਗਿਆਂ ਸੱਚ ਪਰਮੇਸ਼ਵਰ ਨੂੰ ਭੁੱਲ ਜਾਂਦੇ ਹਾਂ। ਲੋਭ ਵਿੱਚ ਜਾਂ ਹੰਕਾਰ ਵਿੱਚ ਆ ਕੇ ਝੂਠ ਦਾ ਆਸਰਾ ਲੈ ਕੇ ਅਪਵਿੱਤਰ ਕਰਮ ਕਰ ਲੈਂਦੇ ਹਾਂ। ਤਾਂ ਉਸ ਦੀ ਸਜ਼ਾ ਈਸ਼ਵਰ ਦੁੱਖਾਂ ਦੇ ਰੂਪ ਵਿੱਚ ਸਾਨੂੰ ਦਿੰਦਾ ਹੈ।
ਦੁੱਖ ਸਾਡੇ ਸਰੀਰ 'ਤੇ ਆਉਂਦੇ ਹਨ ਜਾਂ ਸਾਡੇ ਸਰੀਰ ਦੀਆਂ ਸੰਬੰਧਿਤ ਗੱਲਾਂ ਨਾਲ ਆਉਂਦੇ ਹਨ। ਜਿਵੇਂ ਅਮੀਰ ਤੋਂ ਗਰੀਬ ਹੋ ਜਾਣਾ ਜਾਂ ਦੋਸਤ ਦੁਸ਼ਮਣ ਬਣ ਜਾਣੇ ਜਾਂ ਹੋਰ ਕਿਸੇ ਕਿਸਮ ਦਾ ਨੁਕਸਾਨ ਹੋ ਜਾਣਾ ਜਾਂ ਬਿਮਾਰੀਆਂ ਆ ਜਾਣੀਆਂ। ਇਹ ਸਾਰੇ ਹੀ ਤਾਂ ਹੁੰਦੇ ਹਨ ਜੇ ਅਸੀਂ ਸੱਚੇ ਕਰਮ ਨਹੀਂ ਕਰਦੇ। ਜਿਹੜੇ ਮਨੁੱਖ ਆਪਣੀ ਜ਼ਿੰਦਗੀ ਦਾ ਆਧਾਰ ਸੱਚ ਬਣਾ ਲੈਂਦੇ ਹਨ, ਸੱਚ ਨਾਲ ਜੁੜੇ ਹੁੰਦੇ ਹਨ, ਸੱਚੇ ਕਰਮ ਹੀ ਕਰਦੇ ਹਨ, ਤਾਂ ਉਹਨਾਂ ਨੂੰ ਦੁੱਖ, ਰੋਗ ਵਗੈਰਾ ਕੁਝ ਨਹੀਂ ਹੁੰਦਾ। ਕਈ ਵਪਾਰੀ ਮਨੁੱਖ ਵਪਾਰ ਵਿੱਚ ਦੂਸਰਿਆਂ ਨਾਲ ਧੋਖਾ ਕਰਦੇ ਹਨ, ਝੂਠ ਬੋਲਦੇ ਹਨ, ਉਹਨਾਂ ਦਾ ਹੱਕ ਮਾਰਦੇ ਹਨ, ਬਹੁਤ ਸਾਰੇ ਗੁਨਾਹ ਕਰ ਲੈਂਦੇ ਹਨ, ਤਾਂ ਈਸ਼ਵਰ ਫਿਰ ਉਹਨਾਂ ਨੂੰ, ਜੋ ਇਹ ਕੁਕਰਮ ਕਰਕੇ ਅਮੀਰ ਬਣੇ ਹੁੰਦੇ ਹਨ, ਭਟਕਾ ਦਿੰਦਾ ਹੈ, ਭਾਵ ਅਮੀਰ ਤੋਂ ਗਰੀਬ ਕਰ ਦਿੰਦਾ ਹੈ। ਬਾਣੀ ਕਹਿੰਦੀ ਹੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਭਾਵ ਰਾਜੇ ਤੋਂ ਭਿਖਾਰੀ ਬਣ ਸਕਦੇ ਹਾਂ ਕੁਕਰਮਾਂ ਦੇ ਨਾਲ। ਸੁਕਰਮਾਂ ਦੇ ਨਾਲ, ਭਾਵ ਚੰਗੇ ਕਰਮ ਕਰਨ ਨਾਲ, ਨਾਮ ਸਿਮਰਨ ਕਰਨ ਨਾਲ, ਦਾਨ ਪੁੰਨ ਕਰਨ ਨਾਲ, ਦਸਵੰਧ ਕੱਢਣ ਨਾਲ, ਗਰੀਬਾਂ ਦੀ ਸੇਵਾ ਕਰਨ ਨਾਲ, ਸੱਚੀ ਕਮਾਈ ਕਰਨ ਨਾਲ ਉਹ ਗਰੀਬ ਤੋਂ ਅਮੀਰ ਵੀ ਬਣਾ ਦਿੰਦਾ ਹੈ। ਈਸ਼ਵਰ ਤਾਂ ਹਰ ਵੇਲੇ ਜਾਗਦਾ ਹੈ, ਸਭ ਵੇਖਦਾ ਹੈ ਤੇ ਸਭ ਦਾ ਹਿਸਾਬ ਕਿਤਾਬ ਰੱਖਦਾ ਹੈ, ਕਿਉਂਕਿ ਸਾਰੇ ਜੀਵ ਉਸ ਦੀ ਉਪਜ ਹਨ। ਅਸੀਂ ਸਾਰੇ ਉਸ ਦੇ ਬੱਚੇ ਹਾਂ। ਉਹ ਆਪਣੀ ਖੇਤੀ ਦੀ ਉਪਜ ਦਾ ਸਾਰਾ ਹਿਸਾਬ ਕਿਤਾਬ ਰੱਖਦਾ ਹੈ। ਸਾਨੂੰ ਮੋਟੀ ਅਕਲ ਵਾਲਿਆਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਜਾਂ ਅਸੀਂ ਸਮਝਣਾ ਹੀ ਨਹੀਂ ਚਾਹੁੰਦੇ। ਜਿਸ ਦਿਨ ਅਸੀਂ ਰੱਬ ਨੂੰ ਸਮਝਾਂਗੇ, ਉਸ ਦੇ ਸਿਸਟਮ ਨੂੰ ਸਮਝਾਂਗੇ, ਤਾਂ ਸਾਡੀ ਅਕਲ ਵਿੱਚ ਆਵੇਗਾ ਕਿ ਈਸ਼ਵਰ ਹੀ ਸਾਡੇ ਕਰਮਾਂ ਦਾ ਸਾਨੂੰ ਦੁੱਖ ਸੁੱਖ ਦਿੰਦਾ ਹੈ। ਸੋ ਈਸ਼ਵਰ ਦੀ ਸੋਝੀ ਲੈਣ ਲਈ, ਸਮਝਣ ਲਈ ਸਾਨੂੰ ਪਵਿੱਤਰ ਗ੍ਰੰਥਾਂ ਦਾ, ਗੁਰਬਾਣੀ ਦਾ ਆਸਰਾ ਲੈਣਾ ਪਵੇਗਾ ਤੇ ਲੈਣਾ ਚਾਹੀਦਾ ਹੈ।
ਇੱਕ ਹੋਰ ਤੁਕ ਵਿੱਚ ਗੁਰੂ ਜੀ ਕਹਿੰਦੇ ਹਨ, ਸਰਬ ਰੋਗ ਕਾ ਔਖਦ ਨਾਮ। ਔਖਦ ਭਾਵ ਦਵਾਈ, ਸਾਰੇ ਹਰ ਕਿਸਮ ਦੇ ਰੋਗਾਂ ਦੀ ਦਵਾਈ ਈਸ਼ਵਰ ਦਾ ਨਾਮ ਹੈ। ਨਾਮ ਭਾਵ ਈਸ਼ਵਰ ਹੈ। ਅਸੀਂ ਉਸ ਦਾ ਨਾਮ ਵਾਹਿਗੁਰੂ ਜਾਂ ਰਾਮ ਜਾਂ ਅੱਲਾ, ਕਿਸੇ ਹੋਰ ਨਾਮ ਨਾਲ ਵੀ ਆਪਣੇ ਮਨ ਨੂੰ ਸਾਫ਼ ਕਰਨਾ ਹੁੰਦਾ ਹੈ ਤੇ ਸਾਡਾ ਮਨ ਪਵਿੱਤਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਖਰਬਾਂ ਬਾਡੀ ਸੈੱਲਜ਼ ਜੋ ਗਲਤ ਜਾਂ ਪਾਪ ਕਰਮ ਕਰਨ ਨਾਲ ਅਪਵਿੱਤਰ ਹੋ ਜਾਂਦੇ ਹਨ ਜਾਂ ਸਰੀਰ ਦਾ ਕੋਈ ਭਾਗ, ਕਿਸੇ ਅੰਗ ਦਾ ਅਪਵਿੱਤਰ ਹੋ ਜਾਣਾ ਭਾਵ ਬਿਮਾਰ ਹੋ ਜਾਂਦਾ ਹੈ, ਉਸ ਨੂੰ ਪਵਿੱਤਰ ਕਰਨ ਲਈ ਸਾਨੂੰ ਆਪਣੇ ਈਸ਼ਵਰ ਮਾਲਕ ਦਾ ਆਸਰਾ ਲੈਣਾ ਪੈਂਦਾ ਹੈ। ਉਸ ਨੂੰ ਯਾਦ ਕਰਕੇ ਅਸੀਂ ਆਪਣੇ ਅੰਗ ਪ੍ਰਤੀ ਸਿਮਰਨ ਕਰਦੇ ਹਾਂ ਤਾਂ ਉਹ ਅੰਗ ਠੀਕ ਹੋ ਜਾਂਦਾ ਹੈ। ਜਿਹੜੇ ਲੋਕ ਸ਼ੁਰੂ ਤੋਂ ਹੀ ਇਸ ਗੱਲ ਦੇ ਜਾਣੂ ਹੋ ਜਾਂਦੇ ਹਨ ਕਿ ਪਾਪ ਕਰਮ ਕਰਨ ਨਾਲ ਸਾਨੂੰ ਦੁੱਖ ਮਿਲਦੇ ਹਨ ਤੇ ਯਕੀਨਨ ਮਿਲਦੇ ਹਨ, ਤਾਂ ਉਹ ਪਾਪਾਂ ਤੋਂ ਬਚੇ ਰਹਿੰਦੇ ਹਨ। ਇਹ ਵਿਚਾਰ ਉਹਨਾਂ ਨੂੰ ਜਾਂ ਤਾਂ ਆਪਣੇ ਮਾਤਾ-ਪਿਤਾ ਤੋਂ ਮਿਲਦਾ ਹੈ ਜਾਂ ਸਤਸੰਗਤ ਤੋਂ ਮਿਲਦਾ ਹੈ, ਉਹ ਸਦਾ ਤੰਦਰੁਸਤ ਰਹਿੰਦੇ ਹਨ। ਜਿਹੜੇ ਮਨੁੱਖ ਇਹ ਸਮਝਦੇ ਹਨ ਕਿ ਰੱਬ-ਰੁੱਬ ਕੁਝ ਨਹੀਂ ਹੈ, ਮੈਂ ਹੀ ਮੈਂ ਹਾਂ ਤੇ ਮੈਂ ਹੀ ਹਰ ਤਰ੍ਹਾਂ ਨਾਲ ਜ਼ਿੰਦਗੀ ਦਾ ਮਜ਼ਾ ਲੈਣਾ ਹੈ, ਚਾਹੇ ਕਿਸੇ ਦੀ ਜੇਬ ਕੱਟ ਕੇ ਜਾਂ ਦੁੱਖ ਦੇ ਕੇ, ਉਹ ਲੋਕ ਜਾਂ ਤਾਂ ਭਿਆਨਕ ਰੋਗਾਂ ਵਿੱਚ ਫਸ ਜਾਂਦੇ ਹਨ ਜਾਂ ਇੱਕ ਦਿਨ ਰਾਜੇ ਤੋਂ ਰੰਕ ਬਣ ਜਾਂਦੇ ਹਨ। ਸਮਾਂ ਜ਼ਰੂਰ ਲੱਗਦਾ ਹੈ, ਪਰ ਇਨਸਾਫ਼ ਈਸ਼ਵਰ ਦੇ ਦਰ 'ਤੇ ਹੁੰਦਾ ਹੀ ਹੁੰਦਾ ਹੈ। ਭਲੇ ਕਰਮ ਦਾ ਫਲ ਸੁੱਖ ਤੇ ਬੁਰੇ ਕਰਮ ਦਾ ਫਲ ਦੁੱਖ। ਸਾਨੂੰ ਇਹਨਾਂ ਗੁਰਬਾਣੀ ਦੀਆਂ ਤੁਕਾਂ ਤੋਂ ਇਹ ਸੇਧ ਮਿਲਦੀ ਹੈ ਜਾਂ ਉਪਦੇਸ਼ ਮਿਲਦਾ ਹੈ ਕਿ ਸੱਚੀ ਕਮਾਈ ਕਰੀਏ, ਵੰਡ ਕੇ ਛਕੀਏ ਤੇ ਮਹਾਨ ਈਸ਼ਵਰ ਜੋ ਸੱਚ ਸਰੂਪ ਹੈ, ਸਦਗੁਣਾਂ ਦਾ ਮਾਲਕ ਹੈ, ਉਸ ਨੂੰ ਹਮੇਸ਼ਾ ਚੇਤੇ ਵਿੱਚ ਰੱਖੀਏ ਤੇ ਸੱਚੇ ਸੁੱਚੇ ਕਰਮ ਕਰਦੇ ਜਾਈਏ। ਕੋਸ਼ਿਸ਼ ਕਰੀਏ ਕਿ ਸਹਿਜੇ ਹੀ ਨਾਮ ਸਿਮਰਨ ਤੇ ਗੁਰਮੰਤਰ ਦਾ ਜਾਪ ਮਨ ਵਿੱਚ ਕਰਦੇ ਰਹੀਏ। ਸੱਚੇ ਗੁਣਾਂ ਨਾਲ ਜੀਵਨ ਜੀਵੀਏ ਤੇ ਆਲੇ ਦੁਆਲੇ ਵਿੱਚੋਂ ਚੰਗੇ ਮਨੁੱਖਾਂ ਦੀ ਸੰਗਤ ਕਰੀਏ।
ਕਬੀਰ ਜੀ ਆਪਣੀ ਇੱਕ ਤੁਕ ਵਿੱਚ ਕਹਿੰਦੇ ਹਨ, ਕਬੀਰ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ। ਭਾਵ ਸਾਕਤ ਨੂੰ ਵੇਖ ਲਵੋ, ਭਾਵ ਡਿੱਗੇ ਹੋਏ ਪਤਿਤ ਮਨੁੱਖ ਨੂੰ, ਜੋ ਸੱਚੇ ਕਰਮ ਨਹੀਂ ਕਰਦਾ, ਤਾਂ ਉਸ ਦੇ ਮੱਥੇ ਨਾ ਲੱਗੋ, ਦੂਰੋਂ ਹੀ ਉਸ ਨੂੰ ਵੇਖ ਕੇ ਭੱਜ ਜਾਓ। ਸਰੋਤਾ ਜਨੋ, ਬਾਣੀ ਨਿਰੰਕਾਰ ਹੈ, ਬਾਣੀ ਨਿਰੋਲ ਸੱਚ ਹੈ। ਅਸੀਂ ਸਾਰੀਆਂ ਗੁਰਬਾਣੀ ਦੀਆਂ ਤੁਕਾਂ ਰਾਹੀਂ ਹੀ ਇਹ ਗੱਲ ਸਮਝੀ ਹੈ ਕਿ ਈਸ਼ਵਰ ਦਾ ਨਾਮ ਹੀ ਸਾਰੇ ਰੋਗਾਂ ਨੂੰ ਮਿਟਾ ਸਕਦਾ ਹੈ। ਈਸ਼ਵਰ ਦਾ ਨਾਮ ਹੀ ਅਤੀ ਉੱਤਮ ਦਵਾਈ ਹੈ, ਸਿਰੇ ਦੀ ਦਵਾਈ ਹੈ। ਅਸੀਂ ਸਾਰੇ ਉੱਪਰਲੇ ਵਿਚਾਰ ਤੋਂ ਇਹ ਸਿੱਖਿਆ ਲੈਂਦੇ ਹਾਂ ਕਿ ਸੱਚੀ ਸੁੱਚੀ ਜ਼ਿੰਦਗੀ ਜਿਊਣੀ ਹੈ, ਪਾਪ ਕਰਮ ਨਹੀਂ ਕਰਨੇ ਤੇ ਈਸ਼ਵਰ ਦਾ ਨਾਮ ਵਾਹਿਗੁਰੂ ਹਰ ਵੇਲੇ ਮਨ ਅੰਦਰ ਗੁਣਗੁਣਾਉਂਦੇ ਰਹਿਣਾ ਹੈ, ਤਾਂ ਕਿ ਹਰ ਤਰ੍ਹਾਂ ਨਾਲ ਦੁੱਖਾਂ ਤੋਂ ਬਚੇ ਰਹਿ ਸਕੀਏ। ਉਸਤਤ ਮਨ ਮੇ ਕਰ ਨਿਰੰਕਾਰ, ਕਰਮਨ ਮੇਰੇ ਸਤ ਬਿਉਹਾਰ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।